ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਕਿਸਾਨ ਕਹਿੰਦੇ ਸਾਨੂੰ ਪੂਰਾ ਤੋਲੋ, ਪਰ ਮੋਦੀ ਸਾਹਿਬ ਕਹਿੰਦੇ ਮੇਰੇ ਥੜ੍ਹੇ ਤੇ ਨਾ ਚੜ੍ਹੋ। ਕਿਸਾਨ ਭਰਾਵੋ, ਤੁਸੀਂ ਪਿਛਲੇ 4-5 ਸਾਲਾਂ ਤੋਂ ਫਸਲਾਂ ਦੀ MSP ਲੈਣ ਵਾਸਤੇ ਧਰਨੇ ਲਾ ਰਹੇ ਹੋ। 4 ਸਾਲ ਪਹਿਲਾਂ ਦਿੱਲੀ ਵਿੱਚ ਵੀ ਆਪ ਜੀ ਦਾ ਲੰਮਾ ਸਮਾਂ ਧਰਨਾ ਲੱਗਿਆ ਰਿਹਾ। ਪਿਛਲੀ ਵਾਰ ਦਿੱਲੀ ਤੱਕ ਪਹੁੰਚਣ ਵਾਸਤੇ ਤੁਸੀਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਕੀਤਾ। ਪੁਲਿਸ ਵੱਲੋਂ ਲਾਏ ਗਏ ਬੈਰੀਕੇਡਾਂ ਨੂੰ ਭੰਨਣ ਵਾਸਤੇ ਤੁਹਾਨੂੰ ਪਾਣੀ ਦੀਆਂ ਬੁਛਾਰਾਂ ਦਾ ਸਾਹਮਣਾ ਕਰਨਾ ਪਿਆ, ਅੱਥਰੂ ਗੈਸ ਦੇ ਗੋਲਿਆਂ ਦਾ ਸਾਹਮਣਾ ਕਰਨਾ ਪਿਆ। ਇਸ ਸੰਘਰਸ਼ ਦੇ ਦੌਰਾਨ ਬਹੁਤ ਸਾਰੇ ਕਿਸਾਨਾਂ ਦੀਆਂ, ਲਗਭਗ 800 ਕਿਸਾਨਾਂ ਦੀਆਂ ਜਾਨਾਂ ਚਲੀਆਂ ਗਈਆਂ ਸਨ, ਕਈ ਜ਼ਖਮੀ ਹੋ ਗਏ ਸਨ, ਕਈਆਂ ਦੀਆਂ ਅੱਖਾਂ ਚਲੀਆਂ ਗਈਆਂ ਸਨ। ਸਿਆਲ ਦੀਆਂ ਠੰਡੀਆਂ ਰਾਤਾਂ ਤੁਸੀਂ ਆਪਣੀਆਂ ਟਰਾਲੀਆਂ ਵਿੱਚ ਹੀ ਕੱਟਦੇ ਰਹੇ। ਮੀਂਹ, ਹਨੇਰੀਆਂ ਤੇ ਝੱਖੜਾਂ ਦਾ ਵੀ ਤੁਸੀਂ ਸਾਹਮਣਾ ਕਰਦੇ ਰਹੇ। ਅਖੀਰ 26 ਜਨਵਰੀ ਵਾਲੇ ਦਿਨ ਤੁਸੀਂ ਅਨੁਸ਼ਾਸਨ ਨੂੰ ਭੰਗ ਕਰਕੇ ਲਾਲ ਕਿਲ੍ਹੇ ਉੱਪਰ ਕੇਸਰੀ ਰੰਗ ਦਾ ਝੰਡਾ ਲਹਿਰਾ ਦਿੱਤਾ, ਤਾਂ ਉਸ ਵਕਤ ਵੀ ਕਈ ਨੌਜਵਾਨਾਂ ਦੀਆਂ ਜਾਨਾਂ ਚਲੀਆਂ ਗਈਆਂ ਸਨ। ਬਹੁਤ ਸਾਰੇ ਜੇਲ੍ਹਾਂ ਵਿੱਚ ਬੰਦ ਕਰ ਦਿੱਤੇ ਗਏ ਸਨ ਤੇ ਬਹੁਤ ਸਾਰਿਆਂ ਤੇ ਕੇਸ ਦਰਜ ਹੋ ਗਏ ਸਨ। ਪਰ ਸਰਕਾਰ ਨੇ ਤੁਹਾਡੀ ਇੱਕ ਵੀ ਗੱਲ ਨਹੀਂ ਮੰਨੀ। ਹੁਣ ਫਿਰ ਤੁਸੀਂ ਇਸ ਸਾਲ ਵੀ ਲੰਮੇ ਸਮੇਂ ਤੋਂ ਖਨੌਰੀ ਬਾਰਡਰ ਉੱਪਰ ਧਰਨਾ ਲਾਈ ਬੈਠੇ ਹੋ। ਤੁਹਾਨੂੰ ਦਿੱਲੀ ਜਾਣ ਵਾਸਤੇ ਖਨੌਰੀ ਬਾਰਡਰ ਵੀ ਪਾਰ ਨਹੀਂ ਕਰਨ ਦਿੱਤਾ ਗਿਆ। ਸਰਦਾਰ ਡੱਲੇਵਾਲ ਸਾਹਿਬ ਜੀ ਨੂੰ ਵੀ 2 ਮਹੀਨੇ ਹੋ ਗਏ ਹਨ ਕਿ ਉਹ ਮਰਨ ਵਰਤ ਉੱਪਰ ਬੈਠੇ ਹਨ, ਪਰ ਸਰਕਾਰ ਦੇ ਕੰਨ ਉੱਪਰ ਕੋਈ ਜੂੰ ਨਹੀਂ ਸਰਕੀ। ਤੁਸੀਂ ਰੇਲਾਂ ਨੂੰ ਵੀ ਰੋਕਦੇ ਰਹੇ, ਸੜਕਾਂ ਉੱਪਰ ਜਾਮ ਵੀ ਲਾ ਕੇ ਦੇਖ ਲਏ। 26 ਜਨਵਰੀ ਨੂੰ ਆਪਣੇ ਟਰੈਕਟਰਾਂ ਦੀ ਪਰੇਡ ਵੀ ਕਰਕੇ ਦੇਖ ਲਈ, ਮਰਨ ਵਰਤ ਵੀ ਰੱਖ ਕੇ ਦੇਖ ਲਏ, ਪਰ ਅੱਜ ਤੱਕ ਉਪਲਬਧੀ ਇੱਕ 5 ਪੈਸੇ ਦੀ ਵੀ ਨਹੀਂ ਹੋ ਸਕੀ। ਇੰਨਾ ਲੰਮਾ ਸਮਾਂ ਸੰਘਰਸ਼ ਕਰਨ ਤੋਂ ਬਾਅਦ ਅਸੀਂ ਕਹਿ ਰਹੇ ਹਾਂ ਕਿ ਪੂਰਾ ਤੋਲੋ, ਪਰ ਕੇਂਦਰ ਸਰਕਾਰ ਕਹਿੰਦੀ ਮੇਰੇ ਥੜ੍ਹੇ ਉੱਪਰ ਨਾ ਚੜ੍ਹੋ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਕਿਤੇ ਤਾਂ ਗੈਪ ਹੈ, ਜਾਂ ਤਾਂ ਸਾਡੀਆਂ ਮੰਗਾਂ ਨਜਾਇਜ਼ ਹਨ ਅਤੇ ਜਾਂ ਫਿਰ ਸਰਕਾਰ ਹੀ ਗੂੰਗੀ ਜਾਂ ਬੋਲੀ ਹੋ ਗਈ ਹੈ। ਹੁਣ ਅਸੀਂ ਆਪਣਾ ਸਾਰਾ ਜ਼ੋਰ ਲਾ ਕੇ ਦੇਖ ਲਿਆ ਹੈ। ਹੁਣ ਸਾਡੇ ਧਰਨਿਆਂ ਤੋਂ ਤੰਗ ਆ ਕੇ ਸਾਡੇ ਲੋਕ ਵੀ ਸਾਡੇ ਖਿਲਾਫ ਬੋਲਣ ਲੱਗ ਪਏ ਹਨ। ਹੁਣ ਸਰਕਾਰਾਂ ਦੀ ਝਾਕ ਛੱਡ ਕੇ ਸਾਨੂੰ ਆਪਣੇ ਅੰਦਰ ਝਾਤੀ ਮਾਰਨੀ ਪਵੇਗੀ। ਹੁਣ ਸਾਨੂੰ ਸੋਚਣਾ ਪਵੇਗਾ ਕਿ ਜੋ ਮੰਗਾਂ ਅਸੀਂ ਮੰਗ ਰਹੇ ਹਾਂ, ਕੀ ਉਹ ਜਾਇਜ਼ ਹਨ? ਕੀ ਅਸੀਂ ਜੋ ਕਰਜ਼ੇ ਉੱਪਰ ਲਕੀਰ ਫੇਰਨ ਵਾਸਤੇ ਕਹਿ ਰਹੇ ਹਾਂ, ਉਹ ਠੀਕ ਹੈ? ਕੀ ਇਹ ਕਰਜ਼ਾ ਸਾਡੀਆਂ ਗਲਤੀਆਂ ਕਰਕੇ, ਸਾਡੇ ਫੁਕਰੇਪਣ ਕਰਕੇ ਤਾਂ ਨਹੀਂ ਚੜ੍ਹਿਆ? ਕੀ ਅਸੀਂ ਪੰਜ ਪੰਜ ਗੱਟੇ ਯੂਰੀਆ ਅਤੇ DAP ਦੇ ਪਾ ਕੇ ਜੋ ਫਸਲ ਪੈਦਾ ਕਰ ਰਹੇ ਹਾਂ, ਉਸ ਜ਼ਹਿਰੀਲੇ ਅਨਾਜ ਦੀ MSP ਮੰਗਣਾ ਜਾਇਜ਼ ਹੈ? ਕੀ ਅਸੀਂ ਜੋ ਇੰਨੀਆਂ ਖਾਦਾਂ ਤੇ ਜ਼ਹਿਰੀਲੀਆਂ ਸਪਰੇਆਂ ਕਰਕੇ ਮਿੱਟੀ, ਹਵਾ, ਪਾਣੀ ਨੂੰ ਜ਼ਹਿਰੀਲਾ ਕਰ ਦਿੱਤਾ ਹੈ, ਜਿਸ ਕਰਕੇ ਸਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਨੇ ਘੇਰ ਲਿਆ ਹੈ, ਕੀ ਉਹ ਸਾਡੀ ਮੂਰਖਤਾ ਕਰਕੇ ਤਾਂ ਇਹ ਸਾਰਾ ਕੰਮ ਨਹੀਂ ਹੋਇਆ? ਕੀ ਅਸੀਂ ਆਪਣੇ ਖੇਤਾਂ ਵਿੱਚ ਕੋਈ ਦਰੱਖਤ ਖਤਮ ਕਰਕੇ ਸੜਕਾਂ 'ਤੇ ਸੂਏ ਕੱਸੀਆਂ ਉੱਪਰ ਖੜ੍ਹੇ ਦਰੱਖਤਾਂ ਨੂੰ ਅੱਗ ਨਾਲ ਝੁਲਸ ਕੇ ਕੁਦਰਤ ਨਾਲ ਖਿਲਵਾੜ ਤਾਂ ਨਹੀਂ ਕਰ ਰਹੇ? ਕੀ ਅਸੀਂ ਇਹੋ ਜਿਹਾ ਜ਼ਹਿਰੀਲਾ ਅਨਾਜ, ਦੁੱਧ, ਸਾਗ, ਸਬਜ਼ੀਆਂ ਪੈਦਾ ਕਰਕੇ ਆਪਣੇ ਛੋਟੇ ਛੋਟੇ ਬੱਚਿਆਂ ਦੀ ਥਾਲੀ ਵਿੱਚ ਜ਼ਹਿਰ ਤਾਂ ਨਹੀਂ ਪਰੋਸ ਰਹੇ? ਕੀ ਅਸੀਂ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਗਿਆਨ ਪ੍ਰਾਪਤ ਕਰਨ ਦੀ ਕਦੇ ਕੋਸ਼ਿਸ਼ ਕੀਤੀ ਹੈ, ਜਿਸ ਗਿਆਨ ਨੂੰ ਲਿਖਣ ਵਾਸਤੇ ਸਾਡੇ ਗੁਰੂਆਂ ਦੇ 239 ਸਾਲ ਲੱਗ ਗਏ ਸਨ? ਕਿਸਾਨ ਭਰਾਵੋ, ਕੇਂਦਰ ਦੀ ਸਰਕਾਰ ਫਸਲਾਂ ਦੀ MSP ਤੁਹਾਨੂੰ ਨਾ ਅੱਜ ਦੇਵੇ, ਨਾ ਸਾਨੂੰ ਕੱਲ੍ਹ ਨੂੰ ਦੇਵੇ। ਅਸੀਂ ਸਮੇਂ ਦੇ ਨਾਲ ਨਾਲ ਆਪਣੇ ਆਪ ਨੂੰ ਨਹੀਂ ਬਦਲਿਆ। ਸੋ ਲੋੜ ਹੈ ਹੁਣ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਦੀ। ਜੇਕਰ ਅਸੀਂ ਅਜੇ ਵੀ ਆਪਣਾ ਇੰਨਾ ਨੁਕਸਾਨ ਕਰਵਾ ਕੇ ਅੰਦੋਲਨਾਂ ਵਿੱਚ ਆਪਣਾ ਪੈਸਾ ਅਤੇ ਸਮਾਂ ਬਰਬਾਦ ਕਰਕੇ ਕਰਦੇ ਰਹੇ ਤਾਂ ਬਹੁਤ ਦੇਰ ਹੋ ਜਾਵੇਗੀ। ਮੇਰੀਆਂ ਗੱਲਾਂ ਦੋਸਤੋ ਥੋੜ੍ਹੀਆਂ ਜਿਹੀਆਂ ਆਪ ਨੂੰ ਕੌੜੀਆਂ ਲੱਗ ਸਕਦੀਆਂ ਹਨ, ਪਰ ਸਾਡੇ ਕੋਲ ਦਿਮਾਗ ਨਾਲ ਮਿਹਨਤ ਕਰਨ ਤੋਂ ਬਿਨਾਂ ਹੋਰ ਕੋਈ ਰਸਤਾ ਬਚਿਆ ਹੀ ਨਹੀਂ ਹੈ। ਕਣਕ ਅਤੇ ਝੋਨਾ ਪੈਦਾ ਕਰਨ ਦਾ ਹੁਣ ਸਮਾਂ ਲੰਘ ਚੁੱਕਿਆ ਹੈ। ਹੁਣ ਉਸ ਆਦਮੀ ਦਾ ਹੀ ਪ੍ਰੋਡਕਟ ਵਿਕੇਗਾ ਜਿਸ ਦੀ ਬਾਜ਼ਾਰ ਵਿੱਚ ਮੰਗ ਹੋਵੇਗੀ।
ਜਿਸ ਦੇ ਪ੍ਰੋਡਕਟ ਨੂੰ ਗਾਹਕ ਪਸੰਦ ਕਰੇਗਾ, ਜਿਸ ਦੀ ਕੁਆਲਿਟੀ ਚੰਗੀ ਹੋਵੇਗੀ। ਸੋ ਉਮੀਦ ਹੈ ਕਿ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣ। ਜੇਕਰ ਵਿਚਾਰ ਮੇਰੇ ਆਪ ਜੀ ਨੂੰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ subscribe ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।